ਹਾਏ ਹਾਏ ਅੱਜ ਮੈਂ ਮੱਛੀ ਦੇ ਪਕੌੜੇ ਲੈ ਕੇ ਆਇਆ ਕੱਲਾ-ਕੱਲਾ ਖਾਊਗਾ ਨਾਲੇ ਹੁਣ ਅੱਗੇ ਠੰਡ ਆ ਗਈ ਮੈਨੂੰ ਇਹ ਖਾ ਕੇ ਪਾਲਾ ਨਹੀਂ ਲੱਗਿਆ ਕਰੂਗਾ ਹਾਏ ਹਾਏ ਅੱਜ ਮੇਰਾ ਦਿਓਰ ਮੱਛੀ ਦੇ ਪਕੌੜੇ ਲੈ ਕੇ ਆਇਆ ਜਿਵੇਂ ਤੂੰ ਐ ਮੰਗੇ ਇਹ ਤਾਂ ਮੈਨੂੰ ਕੁੱਤੇਾਂ ਨੂੰ ਪੈ ਜੂਗਾ ਐ ਕਰਦੀਆਂ ਪਕੌੜੇ ਖਾਣ ਵਾਸਤੇ ਕੋਈ ਸਕੀਮ ਲਾਉਣੀ ਆ ਵੇ ਦਿਓਰਾ ਤੂੰ ਇੱਥੇ ਬੈਠਾ ਕੀ ਕਰਦਾ ਮੇਰੀ ਭੈਣ ਤਨ ਸਵੇਰ ਦੀ ਅੱਡੇ ਤੇ ਡੇਕੀ ਜਾਂਦੀ ਆ ਜਾ ਕੇ ਮੋਟਰਸਾਈਕਲ ਤੇ ਭਾਈ ਲਿਆ ਅੱਛਾ ਭਾਬੀ ਤੇਰੀ ਭੈਣ ਆ ਇਹ ਚੱਲ ਮੈਂ ਮੱਛੀ ਦੇ ਪਕੌੜੇ ਲੈ ਕੇ ਆਇਆ ਇਹ ਖਾ ਕੇ ਉਦੋਂ ਬਾਅਦ ਤੇਰੀ ਭੈਣ ਨੂੰ ਲੈ ਆਉ ਨਾ ਰਿਸ਼ਕੇ ਵਾਲਾ ਕੀ ਸਾਲਾ ਲੱਗਦਾ ਜਿਹੜਾ ਲੈ ਕੇ ਆਊਗਾ ਆ ਮੇਰੇ ਪਕੌੜੇ ਤੂੰ ਭਾਬੀ ਫਰਿਜ ਚ ਰੱਖ ਦੇ ਗਰਮ ਰਹਿਣਗੇ ਮੈਂ 5 ਮਿੰਟਾਂ ਚ ਲੈ ਕੇ ਆ ਗਿਆ ਕੀ ਹੋਇਆ ਹਾਂ ਜਰਾ ਭਾਬੀ ਇੱਥੇ ਕੋਈ ਹੈ ਤਾਂ ਹੈ ਨਹੀਂ ਮੈਂ ਹੁਣ ਹੋਣਾ ਵੀ ਇੱਥੇ ਕੀ ਵੀ ਆ ਉਧਰੋਂ ਡੀਰ ਬੁੱਕ ਕੇ ਵਾਪਸ ਮੁੜ ਗਈ ਅੱਛਾ ਭਾਬੀ ਵਾਪਸ ਮੁੜ ਗਈ ਚੱਲ ਫਿਰ ਮੈਂ ਵੀ ਵਾਪਸ ਆਉਣਾ ਜਿਹੜੇ ਮੈਂ ਪਕੌੜੇ ਲੈ ਕੇ ਆਇਆ ਸੀ ਉਹ ਥਾਲ ਚ ਪਾ ਕੇ ਰੱਖ ਦੇ ਨਾ ਹੁਣ ਸਰ ਖਾਣ ਲੱਗ ਜੂੰਗਾ ਵੇ